ਆ ਰਹੀ। ਦੱਸਦੇ ਕਿ ਬਟਾਲਾ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਟਾਲਾ ਦੇ ਇੱਕ ਨਿੱਜੀ ਸਕੂਲ ਦੀ ਕੰਧ ਦੇ ਬਾਹਰ ਧਾਰਮਿਕ ਤਸਵੀਰਾਂ ਬਣਾਈਆਂ ਗਈਆਂ ਨੇ। ਤਾਂ ਹਿੰਦੂ ਧਾਰਮਿਕ ਤਸਵੀਰਾਂ ਜਦੋਂ ਬਣਾਈਆਂ ਗਈਆਂ ਤਾਂ ਇਸ ਬਾਰੇ ਜਦੋਂ ਹਿੰਦੂ ਸੰਗਠਨਾਂ ਨੂੰ ਪਤਾ ਲੱਗਾ ਤਾਂ ਮੌਕੇ ਤੇ ਜਗ੍ਹਾ ਤੇ ਪਹੁੰਚ ਕੇ ਜਿਹੜਾ ਉਹਨਾਂ ਦੇ ਵੱਲੋਂ ਰੋਸ ਪ੍ਰਗਟ ਕੀਤਾ ਗਿਆ। ਦੱਸਦੇ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜਾ ਕੰਮ ਕੀਤਾ ਗਿਆ, ਉਪਰਾਲਾ ਕੀਤਾ ਗਿਆ, ਇਹ ਤਾਂ ਸਹੀ ਆ, ਪਰ ਜੋ ਜਗ੍ਹਾ ਚੁਣੀ ਗਈ ਆ ਉਹ ਗਲਤ ਹੈ, ਕਿਉਂਕਿ ਜਿਸ ਜਗ੍ਹਾ ਤੇ ਤਸਵੀਰਾਂ ਬਣਾਈਆਂ ਗਈਆਂ ਨੇ ਉਹ ਜਗ੍ਹਾ ਜਿਹੜੀ ਹੈ ਥੱਲੇ ਨਾਲਾ ਆ। ਗੌਰ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਥੱਲੇ ਨਾਲਾ ਆ, ਨਾਲੇ ਨੂੰ ਬੰਦ ਕੀਤਾ ਹੋਇਆ ਤੇ ਉੱਪਰ ਧਾਰਮਿਕ ਜਿਹੜੀ ਆ ਤਸਵੀਰਾਂ ਬਣਾਈਆਂ ਗਈਆਂ ਨੇ, ਤੇ ਜਿਸ ਨੂੰ ਲੈ ਕੇ ਹਿੰਦੂ ਸੰਗਠਨਾਂ ਦੇ ਵੱਲੋਂ ਜਿਹੜਾ ਆ ਰੋਸ ਪ੍ਰਗਟ ਕੀਤਾ ਗਿਆ। ਤਾਂ ਇਸੇ ਚੀਜ਼ ਨੂੰ ਲੈ ਕੇ ਉਹਨਾਂ ਵੱਲੋਂ ਕਿਹਾ ਗਿਆ ਆ, ਕਿਉਂਕਿ ਨਾਲ ਸਕੂਲ ਹੈ, ਸਕੂਲ ਦੇ ਬੱਚੇ ਬਾਹਰ ਨਿਕਲਦੇ ਨੇ ਤਾਂ ਸਕੂਲ ਦੇ ਬੱਚਿਆਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਜਿਹੜਾ ਮੰਨ ਲਓ ਥੁੱਕ ਸੁੱਟ ਸਕਦਾ ਹੈ, ਕੋਈ ਗਲਤ ਤਰੀਕੇ ਨਾਲ ਕੋਈ ਚੀਜ਼ ਉੱਤੇ ਤਸਵੀਰਾਂ ਦੇ ਉੱਪਰ ਬਣਾ ਸਕਦਾ। ਇਸੇ ਚੀਜ਼ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਆ ਸਵਾਲ ਚੁੱਕੇ ਗਏ ਨੇ। ਇਸ ਦੀ ਪੂਰੀ ਜਾਣਕਾਰੀ ਲੈ ਲੈਣੇ, ਸਾਡੇ ਨਾਲ ਬਟਾਲਾ ਤੋਂ ਨਿਤਿਨ ਜੁੜ ਚੁੱਕੇ ਨੇ। ਜੀ ਨਿਤਿਨ, ਕੀ ਕੋਈ ਜਾਣਕਾਰੀ ਹੈ ਜਿਹੜੀ ਤਸਵੀਰਾਂ ਬਣਾਈਆਂ ਗਈਆਂ ਨੇ ਨਿੱਜੀ ਸਕੂਲ ਦੇ ਕੰਧ ਦੇ ਬਾਹਰ?
ਪਰਮਿੰਦਰ, ਇਹ ਬਟਾਲਾ ਦਾ ਪੁਰੀਆ ਮਹੱਲਾ ਹੈ ਜਿੱਥੇ ਇੱਕ ਨਿੱਜੀ ਸਕੂਲ ਹੈ ਬੀਵੀਐਨ ਸਕੂਲ। ਇਸ ਦੀ ਦੀਵਾਰ ਤੇ ਧਾਰਮਿਕ ਤਸਵੀਰਾਂ, ਜਿਸ ਦੇ ਵਿੱਚ ਭਗਵਾਨ ਸ਼ੰਕਰ ਦੀ, ਮਾਂ ਦੁਰਗਾ ਤੋਂ ਇਲਾਵਾ ਹੋਰ ਵੀ ਕਈ ਤਸਵੀਰਾਂ ਜਿਹੜੀਆਂ ਬਣਾਈਆਂ ਗਈਆਂ ਨੇ।
ਜੀ
ਔਰ ਇਹ ਤਸਵੀਰਾਂ ਬਣਾਉਣ ਦਾ ਕਾਰਨ ਸੀ ਪਰਮਿੰਦਰ ਕਿ ਇਸ ਜਗ੍ਹਾ ਤੇ ਲੰਬੇ ਸਮੇਂ ਤੋਂ ਕੂੜਾ ਲੱਗਦਾ ਸੀ, ਲੋਕ ਨਿਕਲਦੇ ਆਉਂਦੇ ਜਾਂਦੇ ਕੂੜਾ ਸੁੱਟ ਦਿੰਦੇ ਸੀ।
ਜੀ
ਲੋਕ ਕੂੜਾ ਨਾ ਸੁੱਟਣ, ਇਸੇ ਮਨਸ਼ਾ ਨੂੰ ਲੈ ਕੇ ਇਹ ਤਸਵੀਰਾਂ ਬਣਾਈਆਂ ਗਈਆਂ। ਜਦੋਂ ਹਿੰਦੂ ਸੰਗਠਨ ਹੈ ਅੰਤਰਰਾਸ਼ਟਰੀ ਕਿਹਾ ਜਾਵੇ ਐਂਟੀ ਟੈਰਰਿਸਟ ਫਰੰਟ, ਉਸਦੇ ਰਾਸ਼ਟਰੀ ਉਪ ਪ੍ਰਧਾਨ ਨੇ ਗਗਨ ਪਲਾਜਾ, ਉਹ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਤਾਂ ਉਹਨਾਂ ਨੇ ਇਹ ਵੱਡੇ ਇਲਜ਼ਾਮ ਲਗਾਏ ਨੇ ਸਕੂਲ ਦੇ ਜਿਹੜੇ ਪ੍ਰਬੰਧਕ ਨੇ, ਔਰ ਸਕੂਲ ਪ੍ਰਬੰਧਕ ਜਿਹੜੇ ਨੇ ਉਹ ਆਰਐਸਐਸ ਦੇ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਵੱਡੇ ਲੀਡਰ ਦੱਸੇ ਜਾ ਰਹੇ ਆ।
ਜੀ
ਇਹਨਾਂ ਹਿੰਦੂ ਸੰਗਠਨਾਂ ਨੇ ਦੋਸ਼ ਲਗਾਇਆ ਕਿ ਇੱਕ ਪਾਸੇ ਤੇ ਇਹ ਆਪਣੇ ਆਪ ਨੂੰ ਵੱਡੇ ਰਾਸ਼ਟਰੀ ਹਿੰਦੂ ਸੰਗਠਨ ਦੇ ਲੀਡਰ ਆਖਦੇ ਨੇ, ਦੂਸਰੇ ਪਾਸੇ ਹਿੰਦੂ ਦੇਵੀ ਦੇਵਤਿਆਂ ਦੀ ਬੇਅਦਬੀ ਕਰਨ ਦਾ ਸਿੱਧਾ ਸਿੱਧਾ ਇਹਨਾਂ ਨੇ ਟੀਚਾ ਮਿੱਥ ਲਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਸੜਕ ਤੋਂ ਕੁਝ ਇੰਚ ਦੂਰੀ ਦੇ ਉੱਪਰ ਜਿਹੜਾ ਹੈ ਉਹ ਤਸਵੀਰਾਂ ਬਣਾਈਆਂ ਜਾ ਰਹੀਆਂ, ਕੋਈ ਜਾਨਵਰ ਆ ਕੇ ਕੋਈ ਗਲਤ ਹਰਕਤ ਕਰ ਸਕਦਾ ਹੈ, ਕੋਈ ਇਨਸਾਨ ਇੱਥੇ ਕੂੜਾ ਸੁੱਟ ਸਕਦਾ ਹੈ, ਔਰ ਇਹ ਇਸ ਲਈ ਬਣਾਈਆਂ ਗਈਆਂ ਨੇ ਕਿ ਇੱਥੇ ਕੂੜਾ ਨਾ ਲੱਗੇ।
ਜੀ ਜੀ
ਜਦੋਂ ਇਸ ਸਾਰੇ ਸਬੰਧ ਦੇ ਵਿੱਚ ਸਕੂਲ ਸੰਚਾਲਕ ਅਤੇ ਆਰਐਸਐਸ ਦੇ ਵੱਡੇ ਲੀਡਰ ਉਹਨਾਂ ਨਾਲ ਗੱਲ ਸਾਡੀ ਹੋਈ ਤੇ ਉਹਨਾਂ ਨੇ ਵੀ ਮੰਨਿਆ ਕਿ ਇਹ ਤਾਂ ਲੰਬੇ ਸਮੇਂ ਤੋਂ ਕੂੜਾ ਲੱਗਦਾ ਸੀ, ਅਸੀਂ ਸ਼ਹਿਰ ਨੂੰ, ਸਕੂਲ ਦੇ ਨੇੜੇ ਹਿੱਸੇ ਨੂੰ ਸਾਫ਼ ਰੱਖਣ ਲਈ ਇਹ ਉਪਰਾਲਾ ਕੀਤਾ ਵਾ। ਪਰ ਉਹਨਾਂ ਦੇ ਨਾਲ ਇਹ ਵੀ ਗੱਲ ਕਹੀ ਕਿ ਕੁਝ ਲੋਕਾਂ ਨੂੰ ਇਹ ਉਪਰਾਲਾ ਚੰਗਾ ਲੱਗਾ ਹੈ, ਕਈਆਂ ਨੂੰ ਨਹੀਂ ਲੱਗਾ।
ਪਰ ਕਿਤੇ ਨਾ ਕਿਤੇ ਹਿੰਦੂ ਸੰਗਠਨ ਜ਼ਰੂਰ ਰੋਸ਼ ਦੇ ਵਿੱਚ ਆ। ਉਹਨਾਂ ਨੇ ਇੱਕ ਦਰਖਾਸਤ ਵੀ ਦੇਣ ਦੀ ਜੋ ਹੈ ਉਹ ਪੁਲਿਸ ਨੂੰ ਗੱਲ ਕਹੀ ਹੈ।
ਜੀ
ਜੀ ਪਰਮਿੰਦਰ,
ਹਾਂ ਜੀ, ਜਿਵੇਂ ਤੁਸੀਂ ਕਿਹਾ ਕਿ ਉਪਰਾਲਾ ਤਾਂ ਵਧੀਆ ਆ, ਪਰ ਜਗ੍ਹਾ ਜਿਹੜੀ ਚੁਣੀ ਗਈ ਆ ਉਹ ਗਲਤ ਆ। ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਸਕੂਲ ਦੇ ਪ੍ਰਿੰਸੀਪਲ ਹੈ, ਹਿੰਦੂ ਸੰਗਠਨ ਦੇ ਮੈਂਬਰ ਨੇ, ਕਿ ਜਦੋਂ ਇਹ ਤਸਵੀਰਾਂ ਬਣ ਰਹੀਆਂ ਸੀਗੀਆਂ ਉਹਨਾਂ ਦੇ ਵੱਲੋਂ ਕਿਉਂ ਨਹੀਂ ਰੋਕਿਆ ਗਿਆ? ਕੀ ਲੱਗਦਾ ਹੈ ਕਿ ਜਾਣ ਬੁੱਝ ਕੇ ਇਹ ਲਾਗੇ ਖੜ੍ਹ ਕੇ ਤਸਵੀਰਾਂ ਬਣਾਈਆਂ ਗਈਆਂ ਨੇ ਕਿ ਜਾਂ ਫਿਰ ਕੂੜੇ ਨੂੰ ਰੋਕਣ ਦੇ ਲਈ ਜਿਹੜਾ ਆ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦੀ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਗਈ ਹੈ?
ਦੇਖੋ, ਹਾਂ ਬਿਲਕੁਲ, ਦੇਖੋ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਪਰਮਿੰਦਰ ਜਿਹੜੀ ਗੱਲ ਕੀਤੀ ਗਈ ਹੈ, ਇਹ ਬਿਲਕੁਲ ਸਹੀ ਗੱਲ ਹੈ।
ਜੀ ਨਿਤਿਨ
ਔਰ ਇਹ ਉਹਨਾਂ ਦਾ ਕਹਿਣਾ ਸੀ, ਜਿਹੜੇ ਹਿੰਦੂ ਸੰਗਠਨ ਵਿਰੋਧ ਕਰ ਰਹੇ ਸੀ, ਉਹਨਾਂ ਦਾ ਕਹਿਣਾ ਸੀ ਕਿ ਰਾਤ ਨੂੰ ਕੋਈ ਆ ਕੇ ਕੋਈ ਬੇਅਦਬੀ ਕਰ ਸਕਦਾ ਹੈ। ਇਹ ਸਿੱਧੇ ਸਿੱਧਾ ਉਹਨਾਂ ਸ਼ਰਾਰਤੀ ਲੋਕਾਂ ਨੂੰ ਸੱਦਾ ਦੇਣ ਵਾਲੀ ਗੱਲ ਹੈ ਜਿਹੜੇ ਲੋਕ ਕਿਸੇ ਵੀ ਧਰਮ ਦਾ ਸਨਮਾਨ ਨਹੀਂ ਕਰਦੇ, ਕਿ ਉਹ ਕਿਸੇ ਵੇਲੇ ਵੀ ਆ ਕੇ ਇਸ ਤਰ੍ਹਾਂ ਦੇਵੀ ਦੇਵਤਿਆਂ ਦੀਆਂ ਫੋਟੋਆਂ ਤੇ ਆ ਕੇ ਕੁਝ ਵੀ ਕਰ ਸਕਦੇ ਆ।
ਜੀ ਜੀ
ਔਰ ਇਸ ਤੋਂ ਇਲਾਵਾ ਇਹ ਇਹੋ ਜਗ੍ਹਾ ਕਿਉਂ ਚੁਣੀ ਗਈ ਜਿੱਥੇ ਕੂੜਾ ਲੱਗਦਾ ਸੀ?
ਜੀ ਜੀ ਜੀ
ਕੋਈ ਹੋਰ ਜਗ੍ਹਾ ਕਿਉਂ ਨਹੀਂ ਚੁਣੀ ਗਈ, ਜਾਂ ਫਿਰ ਕੂੜਾ ਰੋਕਣ ਦਾ ਕੋਈ ਹੋਰ ਪ੍ਰਬੰਧ ਕਿਉਂ ਨਹੀਂ ਲਗਾਇਆ? ਉਹਨਾਂ ਨੇ ਲਾਈਵ ਤਸਵੀਰ ਜਿਹੜੀ ਦਿਖਾਈ ਕਿ ਜੋ ਦਫ਼ਤਰ ਦੇ ਵਿੱਚ ਏਸੀ ਲੱਗਾ ਦਾ ਸੀ, ਉਸ ਦਾ ਪਾਣੀ ਵੀ ਸਿੱਧਾ ਸਿੱਧਾ ਤਸਵੀਰਾਂ ਵੱਲ ਨੂੰ ਆ ਰਿਹਾ ਸੀ ਔਰ ਉੱਥੇ ਡਿੱਗ ਰਿਹਾ ਸੀ।
ਜੀ ਜੀ ਨਿਤਿਨ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸ ਦੇ ਕਿ ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਕੰਧ ਦੇ ਨਿੱਜੀ ਸਕੂਲ ਆ, ਬੀਬੀਐਮ ਸਕੂਲ ਆ ਜਿਹੜਾ ਪੂੜੀਆਂ ਮੁਹੱਲੇ ਦੇ ਵਿੱਚ ਪੈਂਦਾ ਆ, ਤਾਂ ਉਸ ਦੀ ਕੰਧ ਦੇ ਬਾਹਰ ਜਿਹੜਾ ਕਿਸ ਤਰੀਕੇ ਦੇ ਨਾਲ ਹਿੰਦੂ ਧਾਰਮਿਕ ਦੀ ਜਿਹੜੀਆਂ ਤਸਵੀਰਾਂ ਬਣਾਈਆਂ ਗਈਆਂ ਨੇ, ਭਗਵਾਨ ਸ਼ੰਕਰ ਦੀ ਬਣਾਈਆਂ ਗਈਆਂ ਨੇ, ਪਾਰਵਤੀ ਦੀ ਬਣਾਈਆਂ ਗਈਆਂ ਨੇ ਔਰ ਭਗਵਾਨ ਜਿਹੜੇ ਗਣੇਸ਼ ਜੀ ਦੀ ਹੈ ਜਿਹੜੀ ਆ ਤਸਵੀਰਾਂ ਬਣਾਈਆਂ ਗਈਆਂ ਨੇ। ਤੇ ਸਿੱਧਾ ਸਿੱਧਾ ਕਹਿ ਸਕਦੇ ਕਿ ਤਸਵੀਰਾਂ ਬਣਾਉਣ ਦਾ ਕਾਰਨ ਹੈ ਕਿ ਕਿਸੇ ਸ਼ਰਾਰਤੀ ਅਨਸਰ ਨੂੰ ਚੇਤਾਵਨੀ ਦੇਣੀ ਕਿ ਤਸਵੀਰਾਂ ਬਣਾ ਦਿੱਤੀ ਹੈ, ਕਿਸੇ ਵੇਲੇ ਵੀ ਤੂੰ ਆ ਕੇ ਬੇਅਦਬੀ ਕਰ ਸਕਦਾ। ਔਰ ਖਾਸ ਕਰਕੇ ਜਿਸ ਸਕੂਲ ਦੀ ਕੰਧ ਤੇ ਬਾਹਰ ਇਹ ਤਸਵੀਰਾਂ ਬਣੀਆਂ ਨੇ ਉਸ ਸਕੂਲ ਦਾ ਪ੍ਰਿੰਸੀਪਲ ਹਿੰਦੂ ਸੰਗਠਨ ਦਾ ਮੈਂਬਰ ਹੈ। ਕਿ ਜਦੋਂ ਇਹ ਤਸਵੀਰਾਂ ਬਣੀਆਂ ਨੇ ਕਿ ਉਸ ਨੂੰ ਇਹ ਦਿਖਾਈ ਨਹੀਂ ਦਿੱਤਾ ਕਿ ਜਿਸ ਕੰਧ ਤੇ ਤਸਵੀਰਾਂ ਬਣਾ ਰਹੇ ਨੇ ਉਸ ਕੰਧ ਤੇ ਕੋਈ ਵੀ ਜਾਨਵਰ ਕਿਸੇ ਵੀ ਗਲਤ ਹਰਕਤ ਕਰ ਸਕਦਾ ਜਾਂ ਫਿਰ ਕਿਸੇ ਦੇ ਵੱਲੋਂ ਜਿਹੜਾ ਉਸ ਜਗ੍ਹਾ ਤੇ ਕੂੜਾ ਸੁੱਟਿਆ ਜਾ ਸਕਦਾ। ਤਾਂ ਖਾਸ ਕਰਕੇ ਸਕੂਲ ਦੇ ਬੱਚੇ ਨੇ ਜਦੋਂ ਛੁੱਟੀ ਹੁੰਦੀ ਹੈ ਤਾਂ ਉਸੇ ਜਗ੍ਹਾ ਤੇ ਮੋਟਰਸਾਈਕਲ ਲੱਗਦੇ ਨੇ, ਕਿ ਲੋਕਾਂ ਦੇ ਪੈਰ ਨਹੀਂ ਲੱਗਣਗੇ? ਤਾਂ ਇੱਕ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਸਕੂਲ ਦੇ ਬੱਚੇ ਬਾਹਰ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਕਿਸੇ ਵੀ ਜਿਹੜੀ ਆ ਹਰਕਤ ਨੂੰ ਅੰਜਾਮ ਦਿੱਤਾ ਜਾ ਸਕਦਾ, ਕਿਉਂਕਿ ਬੱਚੇ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ। ਤਾਂ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਆ ਕੌਣ ਦੇਗਾ? ਤਾਂ ਇਸੇ ਚੀਜ਼ ਨੂੰ ਲੈ ਕੇ ਹੁਣ ਹਿੰਦੂ ਸੰਗਠਨ ਦੇ ਜਿਹੜੇ ਮੈਂਬਰ ਨੇ ਉੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਿਹੜਾ ਆ ਰੋਸ ਪ੍ਰਦਰਸ਼ਨ ਕੀਤਾ ਗਿਆ, ਤਾਂ ਮੰਗ ਕੀਤੀ ਗਈ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਵੇ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਹਿੰਦੂ ਸੰਗਠਨ ਦੇ ਮੈਂਬਰ ਅਤੇ ਬੀਵੀਐਮ ਸਕੂਲ ਦੇ ਪ੍ਰਿੰਸੀਪਲ, ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ।
ਅੱਜ ਸਾਨੂੰ ਕਿਸੇ ਰਾਹਗੀਰੀਆਂ ਨੇ ਦੱਸਿਆ ਗਿਆ ਵੀ ਜਿਹੜਾ ਕਿ ਹਿੰਦੂ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਗਾਈਆਂ ਗਈਆਂ ਸੜਕ ਦੇ ਕੰਧ ਤੇ, ਜਿਹੜੀ ਇਹ ਕੰਧ ਵਾ, ਰਾਹਗੀਰੀ ਕੰਧ ਵਾ, ਉੱਥੇ ਇਹਨਾਂ ਨੇ ਆਪਣੀ ਜਗ੍ਹਾ ਸਕੂਲ ਦੇ ਬਾਹਰ ਲਗਾਈਆਂ ਗਈਆਂ ਕੂੜਾ ਹਟਾਉਣ ਵਾਸਤੇ, ਜਿਹੜਾ ਕਿ ਦੇਖੋ ਇਹ ਨਿੰਦਣਯੋਗ ਆ। ਇਹ ਦੇਖੋ ਵੀ ਜਿਹੜਾ ਪੇਂਟਿੰਗ ਵਾਲਾ ਸੀ, ਆਪਾਂ ਉਹਦੇ ਕੋਲ ਮਾਤਾ ਰਾਣੀ ਦੀ ਫੋਟੋ ਫੜੀ। ਆਲਰੇਡੀ ਇਹ ਹਿੰਦੂ ਸਮਾਜ ਦੇ ਪ੍ਰਚਾਰਕ, ਆਰਐਸਐਸ ਦੇ ਪ੍ਰਚਾਰਕ ਆ ਪੰਜਾਬ ਦੇ, ਇਹ ਲੋਕਾਂ ਨੂੰ ਇਹ ਪ੍ਰਚਾਰ ਕਰਦੇ ਨੇ ਵੀ ਆਪਣੇ ਨਿੱਜੀ ਕੰਮਾਂ ਵਾਸਤੇ ਦੇਵੀ ਦੇਵਤਿਆਂ ਨੂੰ ਯੂਜ਼ ਕਰਦੇ ਨੇ। ਕਰੋ ਤੁਸੀਂ ਇਹ ਲੋਕਾਂ ਨੂੰ ਪ੍ਰਚਾਰ ਕਰਦੇ ਨੇ। ਮੰਦਿਰ ਦਾ, ਭੋਲੇਨਾਥ ਦਾ ਜਾਂ ਗਣੇਸ਼ ਜੀ ਦਾ, ਮਾਤਾ ਰਾਣੀ ਜੀ ਦਾ, ਸਾਰਿਆਂ ਦਾ ਜਿਹੜਾ ਹੈਗਾ ਵਾ ਉਹ ਘਰ ਦੇ ਅੰਦਰ ਆ, ਮੰਦਿਰ ਦੇ ਵਿੱਚ ਵਾ। ਵੀ ਏਦਾਂ ਨਹੀਂ ਵੀ ਸੜਕਾਂ ਦੇ ਵਿੱਚ ਯੂਜ਼ ਕੀਤਾ ਜਾਵੇ ਵੀ ਜਿਹੜਾ ਕਿ ਕਦੀ ਵੀ। ਹਾਂਜੀ, ਇਹ ਕੂੜਾ ਹਟਾਉਣ ਵਾਸਤੇ ਆਲਰੇਡੀ। ਹਾਂਜੀ, ਆਹ ਦੇਖੋ, ਆਹ ਕੀ ਲਿਖਿਆ ਜੀ, ਆਹ ਦੇਖੋ, ਤੁਸੀਂ ਆਪ ਦੇਖੋ, ਆਹ ਤੁਹਾਡੇ ਮਾਧਿਅਮ ਸਾਨੂੰ ਤੁਹਾਨੂੰ ਦੱਸਦੇ ਆ। ਦੇਖੋ, ਇੱਕ ਮਿੰਟ ਵੀਰੋ, ਹਮ ਨਿਤਿਨ ਜੀ, ਦੇਖੋ ਜੀ, ਤੁਹਾਡੇ ਮਾਧਿਅਮ ਸਾਨੂੰ ਆਪਾਂ ਦੱਸ ਰਹੇ ਆ ਵੀ ਆਹ ਦੇਖੋ, ਇਹਨਾਂ ਨੇ ਆਪ ਲਿਖਿਆ ਗੰਦਗੀ ਹਟਾਓ। ਆਪਾਂ ਇਹ ਚੀਜ਼ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਇਸ ਚੀਜ਼ ਨੂੰ ਆਪ ਸਕੂਲ ਦੇ ਵਿੱਚ ਬੱਚਿਆਂ ਨੂੰ ਇਹ ਸਿੱਖਿਆ ਦੇਵੋਗੇ ਵੀ ਦੇਵੀ ਦੇਵਤਿਆਂ ਦੀ ਆਪਣੇ ਮੰਦਰਾਂ 'ਚ ਫੋਟੋਆਂ ਨਾ ਲਾਓ, ਵੀ ਬਾਹਰ ਲਾਓ। ਤੁਸੀਂ ਇਹ ਪ੍ਰਚਾਰ ਕਰਨਾ ਚਾਹੁੰਦੇ ਹੋ?
ਤੁਹਾਨੂੰ ਕੀ ਪ੍ਰੋਬਲਮ ਲੱਗ ਰਹੀ ਹੈ?
ਹਾਂਜੀ, ਰਾਤ ਦੇ ਟਾਈਮ ਕੋਈ ਸ਼ਰਾਰਤ ਕਰ ਜਾਵੇ, ਇਹ ਜ਼ਿੰਮੇਵਾਰ ਹੋਣਗੇ? ਆਲਰੇਡੀ ਦੇਖੋ ਵੀ ਕੋਈ ਵੀ ਲੰਘਦੇ, ਕੋਈ ਬੰਦਾ ਲੰਘਦੇ ਲੰਘਦੇ ਕੋਈ ਸ਼ਰਾਰਤ ਕਰ ਜਾਂਦਾ। ਆਲਰੇਡੀ ਤੁਹਾਨੂੰ ਵੀ ਪਤਾ ਵਾ, ਪੰਜਾਬ ਦੇ ਵਿੱਚ ਕਈ ਮੰਦਰਾਂ ਦੇ ਵਿੱਚ ਮੂਰਤੀਆਂ ਤੋੜੀਆਂ ਜਾਂਦੀਆਂ, ਕਿਸੇ ਜਗ੍ਹਾ ਤੇ ਸ਼ਰਾਰਤਾਂ ਹੋਈਆਂ ਜਾਂਦੀਆਂ। ਇੱਕ ਪਿੱਛੇ ਜਿਹੇ ਦੀਨਾ ਨਗਰ ਆਪਣਾ ਗਣੇਸ਼ ਜੀ ਦੀ ਆਪਣਾ ਸ਼ਿਵਲਿੰਗ ਤੋੜਿਆ ਗਿਆ। ਹਾਂਜੀ, ਉਸ ਜਗ੍ਹਾ ਦੇ ਉੱਤੇ ਵੀ ਬੇਅਦਬੀ ਹੋਈ ਤੇ ਇਹ ਵੀ ਇਹ ਚੀਜ਼ ਬੇਅਦਬੀ ਕਰ ਰਹੇ ਨੇ। ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। 299 ਧਾਰਾ ਇਹਨਾਂ ਤੇ ਲੱਗਣੀ ਚਾਹੀਦੀ ਹੈ।
ਦੇਖੋ, ਅਸੀਂ ਤੇ ਪਿਛਲੇ ਕਈ ਸਾਲਾਂ ਤੋਂ ਇਹ ਪ੍ਰਯਾਸ ਕਰ ਰਹੇ ਹਾਂ ਕਿ ਸਕੂਲ ਚਾਹੇ ਸਾਡਾ ਹੋਏ, ਚਾਹੇ ਕੋਈ ਵੀ ਹੋਏ, ਕਿਉਂਕਿ ਸਕੂਲ ਜਿਹੜੇ ਵਿੱਦਿਆ ਦੇ ਮੰਦਰ ਹੁੰਦੇ ਆ, ਇਹਨਾਂ ਦੇ ਬਾਹਰ ਕੂੜੇ ਦੇ ਢੇਰ ਜਿਹੜੇ ਆ ਨਹੀਂ ਲੱਗਣੇ ਚਾਹੀਦੇ। ਔਰ ਅਸੀਂ ਬਾਰ-ਬਾਰ ਮਤਲਬ ਪ੍ਰਸ਼ਾਸਨ ਨੂੰ ਵੀ ਇਹਦੀ ਕੰਪਲੇਂਟ ਕਰ ਚੁੱਕੇ ਹਾਂ ਤੇ ਠੀਕ ਹੈ, ਉਹਦਾ ਅਸਰ 2-4 ਦਿਨ ਹੁੰਦਾ ਹੈ, ਲੇਕਿਨ ਆਮ ਲੋਕ ਜਿਹੜੇ ਆ ਉਹ ਇਸ ਗੱਲ ਵੱਲ ਤੇ ਗੌਰ ਨਹੀਂ ਕਰਦੇ। ਔਰ ਬੱਚੇ ਜਿਹੜੇ ਆ, ਕਿਉਂਕਿ ਛੋਟੇ ਛੋਟੇ ਬੱਚੇ ਇੱਥੇ ਪੜ੍ਹਦੇ ਆ, ਪ੍ਰੀ ਨਰਸਰੀ ਤੋਂ ਬੱਚੇ ਇੱਥੇ ਆਉਂਦੇ ਆ, ਤੇ ਉਹਨਾਂ ਦੀ ਵੀ ਬਿਮਾਰੀ ਦਾ ਕਾਰਨ ਜਿਹੜਾ ਇਹ ਕੂੜਾ ਜਿਹੜਾ ਬਣਦਾ ਹੈ। ਇਸ ਕਰਕੇ ਅਸੀਂ ਤੇ ਇੱਕ ਪ੍ਰਯਾਸ ਕੀਤਾ ਹੈ ਔਰ ਜਦੋਂ ਦਾ ਅਸੀਂ ਇਹ ਮਤਲਬ ਚਿੱਤਰ ਬਣਾਏ ਆ, ਉਦੋਂ ਦਾ ਕੂੜਾ ਲੱਗਣਾ ਬੰਦ ਹੋ ਗਿਆ ਹੈ।
ਔਰ ਅਸੀਂ ਇਹਨੂੰ ਇਨਸ਼ੋਰ ਕਰ ਰਹੇ ਹਾਂ ਕਿ ਇੱਥੇ ਕੋਈ ਵੀ ਕੂੜਾ ਨਾ ਸੁੱਟੇ। ਅਸੀਂ ਸਭ ਨੂੰ ਅਪੀਲ ਕਰ ਰਹੇ ਹਾਂ ਔਰ ਮੈਨੂੰ ਲੱਗਦਾ ਕਿ ਇਹ ਲੋਕ ਸਾਡੇ ਨਾਲ ਕੋਆਪਰੇਟ ਕਰਨਗੇ ਔਰ ਸਕੂਲ ਹੀ ਨਹੀਂ, ਆਪਣੇ ਸ਼ਹਿਰ ਨੂੰ ਵੀ ਸਾਫ਼ ਸੁਥਰਾ ਸੁੰਦਰ ਬਣਾਉਣ ਦੀ ਕੋਸ਼ਿਸ਼ ਕਰਨਗੇ।
ਇਹ ਤੁਹਾਡੇ ਸਕੂਲ ਦੇ ਬਾਹਰ ਕਿੰਨਾ ਕੁ ਕੂੜਾ ਲੱਗਦਾ ਸੀ, ਕਦੋਂ ਦਾ ਲੱਗਦਾ ਪਿਆ ਸੀ?
ਦੇਖੋ ਜੀ, ਸਕੂਲ ਸਾਡਾ 1963 ਚੋਂ ਹੈ। ਅਸੀਂ ਤੋਂ ਸ਼ੁਰੂ ਤੋਂ ਹੀ ਦੇਖਦੇ ਹਾਂ, ਵਿੱਚ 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 ਕਈ ਅਸੀਂ ਉਪਰਾਲੇ ਕਰ ਚੁੱਕੇ ਹਾਂ। ਸਾਰਾ ਸਾਰਾ ਦਿਨ ਕਈ ਵਾਰੀ ਅਸੀਂ ਆਪਣੇ EMPLOYEES ਜਿਹੜੇ ਬਾਹਰ ਬਿਠਾ ਕੇ ਦੇਖੇ ਆ, ਲੇਕਿਨ ਸਕੂਲ ਟਾਈਮ ਦੇ ਬਾਅਦ ਜਿਹੜੇ ਆ ਕੋਈ ਲੋਕ ਜਿਹੜੇ ਆ ਉਹ ਕੂੜਾ ਸੁੱਟ ਜਾਂਦੇ ਆ। ਹੁਣ ਅਸੀਂ ਤੇ ਇੱਥੇ ਰਿਹਾਇਸ਼ ਸਾਡੀ ਨਹੀਂ ਹੈਗੀ ਤੇ ਫਿਰ ਵੀ ਅਸੀਂ ਹਾਲੇ ਤੱਕ ਇੰਨੇ ਸਾਲਾਂ ਦਾ ਲੋਕਾਂ ਨੂੰ ਇਹ ਅਪੀਲ ਹੀ ਕਰਦੇ ਰਹੇ ਹਾਂ, ਕਿਉਂਕਿ ਇਹ ਵਿੱਦਿਆ ਦਾ ਮੰਦਿਰ ਹੈ, ਇਹਨੂੰ ਸਾਫ਼ ਸੁਥਰਾ ਰੱਖੋ, ਤੁਹਾਡੇ ਹੀ ਬੱਚੇ ਇੱਥੇ ਪੜ੍ਹਦੇ ਪਏ ਆ। ਇਸ ਕਰਕੇ ਅਸੀਂ ਇੱਕ ਇਹ ਉਪਰਾਲਾ ਕੀਤਾ ਹੈ ਤੇ ਮੈਨੂੰ ਲੱਗਦਾ ਹੈ ਕਿ ਲੋਕ ਸਾਡੇ ਨਾਲ ਮੈਨੂੰ ਇਹ 'ਚ ਕੋਆਪਰੇਟ ਕਰਨਗੇ।
ਸਮਝਦੇ ਹੋ ਕਿ ਇਸ ਤਰ੍ਹਾਂ ਦੇਵੀ ਦੇਵਤਿਆਂ ਦੀਆਂ ਫੋਟੋਆਂ ਬਣਾ ਕੇ ਤੇ ਕੂੜਾ ਨਾ ਲਵਾਉਣਾ ਜਾਂ ਕੋਈ ਹੋਰ ਢੰਗ ਨਾਲ ਕਰਨਾ ਠੀਕ ਹੈ?
ਦੇਖੋ ਜੀ, ਅਸੀਂ ਤੇ ਇੱਕ ਉਪਰਾਲਾ ਕੀਤਾ ਹੈ। ਹੁਣ ਇਹਦੇ ਨਾਲ ਕੁਝ ਲੋਕ ਸਹਿਮਤ ਵੀ ਹੋ ਸਕਦੇ ਆ, ਕੁਝ ਅਸਹਿਮਤ ਵੀ ਹੋ ਸਕਦੇ ਆ, ਲੇਕਿਨ ਅਸੀਂ ਇਸ ਚੀਜ਼ ਨੂੰ ਇਨਸ਼ੋਰ ਕਰਾਂਗੇ ਕਿ ਕੂੜਾ ਨਾ ਲੱਗੇ। ਜੇ ਕੋਈ ਲੱਗੇਗਾ ਤੇ ਅਸੀਂ ਨਾਲ ਦੀ ਨਾਲ ਅਸੀਂ ਆਪ ਹੀ ਸਫਾਈ ਕਰਾਵਾਂਗੇ।
ਅੱਜ ਸਾਨੂੰ ਕਿਸੇ ਰਾਹਗੀਰੀਆਂ ਨੇ ਦੱਸਿਆ ਗਿਆ ਵੀ ਜਿਹੜਾ ਕਿ ਹਿੰਦੂ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਗਾਈਆਂ ਗਈਆਂ ਸੜਕ ਦੇ ਕੰਧ ਤੇ, ਜਿਹੜੀ ਇਹ ਕੰਧ ਵਾ, ਰਾਹਗੀਰੀ ਕੰਧ ਵਾ, ਉੱਥੇ ਇਹਨਾਂ ਨੇ ਆਪਣੀ ਜਗ੍ਹਾ ਸਕੂਲ ਦੇ ਬਾਹਰ ਲਗਾਈਆਂ ਗਈਆਂ ਕੂੜਾ ਹਟਾਉਣ ਵਾਸਤੇ, ਜਿਹੜਾ ਕਿ ਦੇਖੋ ਇਹ ਨਿੰਦਣਯੋਗ ਆ। ਇਹ ਦੇਖੋ ਵੀ ਜਿਹੜਾ ਪੇਂਟਿੰਗ ਵਾਲਾ ਸੀ, ਆਪਾਂ ਉਹਦੇ ਕੋਲ ਮਾਤਾ ਰਾਣੀ ਦੀ ਫੋਟੋ ਫੜੀ ਆਲਰੇਡੀ ਇਹ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸਦੇ ਕਿ ਬਟਾਲਾ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਬਟਾਲਾ ਦੇ ਇੱਕ ਨਿੱਜੀ ਸਕੂਲ ਦੀ ਕੰਧ ਦੇ ਬਾਹਰ ਧਾਰਮਿਕ ਤਸਵੀਰਾਂ ਬਣਾਈਆਂ ਗਈਆਂ ਨੇ। ਤਾਂ ਹਿੰਦੂ ਧਾਰਮਿਕ ਤਸਵੀਰਾਂ ਜਦੋਂ ਬਣਾਈਆਂ ਗਈਆਂ ਤਾਂ ਇਸ ਬਾਰੇ ਜਦੋਂ ਹਿੰਦੂ ਸੰਗਠਨਾਂ ਨੂੰ ਪਤਾ ਲੱਗਾ ਤਾਂ ਮੌਕੇ ਤੇ ਜਗ੍ਹਾ ਤੇ ਪਹੁੰਚ ਕੇ ਜਿਹੜਾ ਉਹਨਾਂ ਦੇ ਵੱਲੋਂ ਰੋਸ ਪ੍ਰਗਟ ਕੀਤਾ ਗਿਆ। ਦੱਸਦੇ ਕਿ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜਾ ਕੰਮ ਕੀਤਾ ਗਿਆ, ਉਪਰਾਲਾ ਕੀਤਾ ਗਿਆ, ਇਹ ਤਾਂ ਸਹੀ ਆ, ਪਰ ਜੋ ਜਗ੍ਹਾ ਚੁਣੀ ਗਈ ਆ ਉਹ ਗਲਤ ਹੈ, ਕਿਉਂਕਿ ਜਿਸ ਜਗ੍ਹਾ ਤੇ ਤਸਵੀਰਾਂ ਬਣਾਈਆਂ ਗਈਆਂ ਨੇ ਉਹ ਜਗ੍ਹਾ ਜਿਹੜੀ ਹੈ ਥੱਲੇ ਨਾਲਾ ਆ। ਗੌਰ ਨਾਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਥੱਲੇ ਨਾਲਾ ਆ, ਨਾਲੇ ਨੂੰ ਬੰਦ ਕੀਤਾ ਹੋਇਆ ਤੇ ਉੱਪਰ ਧਾਰਮਿਕ ਜਿਹੜੀ ਆ ਤਸਵੀਰਾਂ ਬਣਾਈਆਂ ਗਈਆਂ ਨੇ, ਤੇ ਜਿਸ ਨੂੰ ਲੈ ਕੇ ਹਿੰਦੂ ਸੰਗਠਨਾਂ ਦੇ ਵੱਲੋਂ ਜਿਹੜਾ ਆ ਰੋਸ ਪ੍ਰਗਟ ਕੀਤਾ ਗਿਆ। ਤਾਂ ਇਸੇ ਚੀਜ਼ ਨੂੰ ਲੈ ਕੇ ਉਹਨਾਂ ਵੱਲੋਂ ਕਿਹਾ ਗਿਆ ਆ, ਕਿਉਂਕਿ ਨਾਲ ਸਕੂਲ ਹੈ, ਸਕੂਲ ਦੇ ਬੱਚੇ ਬਾਹਰ ਨਿਕਲਦੇ ਨੇ ਤਾਂ ਸਕੂਲ ਦੇ ਬੱਚਿਆਂ ਦੇ ਵੱਲੋਂ ਕਿਸੇ ਤਰੀਕੇ ਦੇ ਨਾਲ ਜਿਹੜਾ ਮੰਨ ਲਓ ਥੁੱਕ ਸੁੱਟ ਸਕਦਾ ਹੈ, ਕੋਈ ਗਲਤ ਤਰੀਕੇ ਨਾਲ ਕੋਈ ਚੀਜ਼ ਉੱਤੇ ਤਸਵੀਰਾਂ ਦੇ ਉੱਪਰ ਬਣਾ ਸਕਦਾ ਹੈ। ਇਸੇ ਚੀਜ਼ ਨੂੰ ਲੈ ਕੇ ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਜਿਹੜੇ ਆ ਸਵਾਲ ਚੁੱਕੇ ਗਏ ਨੇ। ਇਸ ਦੀ ਪੂਰੀ ਜਾਣਕਾਰੀ ਲੈ ਲੈਣੇ, ਸਾਡੇ ਨਾਲ ਬਟਾਲਾ ਤੋਂ ਨਿਤਿਨ ਜੁੜ ਚੁੱਕੇ ਨੇ। ਜੀ ਨਿਤਿਨ, ਕੀ ਕੋਈ ਜਾਣਕਾਰੀ ਹੈ ਜਿਹੜੀ ਤਸਵੀਰਾਂ ਬਣਾਈਆਂ ਗਈਆਂ ਨੇ ਨਿੱਜੀ ਸਕੂਲ ਦੇ ਕੰਧ ਦੇ ਬਾਹਰ?
ਪਰਮਿੰਦਰ, ਇਹ ਬਟਾਲਾ ਦਾ ਪੁਰੀਆ ਮਹੱਲਾ ਹੈ, ਜਿੱਥੇ ਇੱਕ ਨਿੱਜੀ ਸਕੂਲ ਹੈ BVN school. ਇਸ ਦੀ ਦੀਵਾਰ ਤੇ ਧਾਰਮਿਕ ਤਸਵੀਰਾਂ ਜਿਸ ਦੇ ਵਿੱਚ ਭਗਵਾਨ ਸ਼ੰਕਰ ਦੀ, ਮਾਂ ਦੁਰਗਾ ਤੋਂ ਇਲਾਵਾ ਹੋਰ ਵੀ ਕਈ ਤਸਵੀਰਾਂ ਜਿਹੜੀਆਂ ਬਣਾਈਆਂ ਗਈਆਂ ਨੇ। ਔਰ ਇਹ ਤਸਵੀਰਾਂ ਬਣਾਉਣ ਦਾ ਕਾਰਨ ਸੀ ਪਰਮਿੰਦਰ ਕਿ ਇਸ ਜਗ੍ਹਾ ਤੇ ਲੰਬੇ ਸਮੇਂ ਤੋਂ ਕੂੜਾ ਲੱਗਦਾ ਸੀ, ਲੋਕ ਨਿਕਲਦੇ ਆਉਂਦੇ ਜਾਂਦੇ ਕੂੜਾ ਸੁੱਟ ਦਿੰਦੇ ਸੀ।
ਜੀ
ਲੋਕ ਕੂੜਾ ਨਾ ਸੁੱਟਣ, ਇਸੇ ਮਨਸ਼ਾ ਨੂੰ ਲੈ ਕੇ ਇਹ ਤਸਵੀਰਾਂ ਬਣਾਈਆਂ ਗਈਆਂ। ਜਦੋਂ ਹਿੰਦੂ ਸੰਗਠਨ ਹੈ ਅੰਤਰਰਾਸ਼ਟਰੀ ਕਿਹਾ ਜਾਵੇ ਐਂਟੀ ਟੈਰਰਿਸਟ ਫਰੰਟ, ਉਸਦੇ ਰਾਸ਼ਟਰੀ ਉਪ ਪ੍ਰਧਾਨ ਨੇ ਗਗਨ ਪਲਾਜਾ, ਉਹ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਤਾਂ ਉਹਨਾਂ ਨੇ ਇਹ ਵੱਡੇ ਇਲਜ਼ਾਮ ਲਗਾਏ ਨੇ ਸਕੂਲ ਦੇ ਜਿਹੜੇ ਪ੍ਰਬੰਧਕ ਨੇ, ਔਰ ਸਕੂਲ ਪ੍ਰਬੰਧਕ ਜਿਹੜੇ ਨੇ ਉਹ ਆਰਐਸਐਸ ਦੇ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਵੱਡੇ ਲੀਡਰ ਦੱਸੇ ਜਾ ਰਹੇ ਆ।
ਜੀ
ਇਹਨਾਂ ਹਿੰਦੂ ਸੰਗਠਨਾਂ ਨੇ ਦੋਸ਼ ਲਗਾਇਆ ਕਿ ਇੱਕ ਪਾਸੇ ਤੇ ਇਹ ਆਪਣੇ ਆਪ ਨੂੰ ਵੱਡੇ ਰਾਸ਼ਟਰੀ ਹਿੰਦੂ ਸੰਗਠਨ ਦੇ ਲੀਡਰ ਆਖਦੇ ਨੇ, ਦੂਸਰੇ ਪਾਸੇ ਹਿੰਦੂ ਦੇਵੀ ਦੇਵਤਿਆਂ ਦੀ ਬੇਅਦਬੀ ਕਰਨ ਦਾ ਸਿੱਧਾ ਸਿੱਧਾ ਇਹਨਾਂ ਨੇ ਟੀਚਾ ਮਿੱਥ ਲਿਆ, ਕਿਉਂਕਿ ਜਿਸ ਤਰੀਕੇ ਦੇ ਨਾਲ ਸੜਕ ਤੋਂ ਕੁਝ ਇੰਚ ਦੂਰੀ ਦੇ ਉੱਪਰ ਜਿਹੜਾ ਹੈ ਉਹ ਤਸਵੀਰਾਂ ਬਣਾਈਆਂ ਜਾ ਰਹੀਆਂ, ਕੋਈ ਜਾਨਵਰ ਆ ਕੇ ਕੋਈ ਗਲਤ ਹਰਕਤ ਕਰ ਸਕਦਾ ਹੈ, ਕੋਈ ਇਨਸਾਨ ਇੱਥੇ ਕੂੜਾ ਸੁੱਟ ਸਕਦਾ ਹੈ, ਔਰ ਇਹ ਇਸ ਲਈ ਬਣਾਈਆਂ ਗਈਆਂ ਨੇ ਕਿ ਇੱਥੇ ਕੂੜਾ ਨਾ ਲੱਗੇ।
ਜੀ ਜੀ
ਜਦੋਂ ਇਸ ਸਾਰੇ ਸਬੰਧ ਦੇ ਵਿੱਚ ਸਕੂਲ ਸੰਚਾਲਕ ਅਤੇ ਆਰਐਸਐਸ ਦੇ ਵੱਡੇ ਲੀਡਰ ਹੋਣਾਂ ਨਾਲ ਗੱਲ ਸਾਡੀ ਹੋਈ ਤੇ ਉਹਨਾਂ ਨੇ ਵੀ ਮੰਨਿਆ ਕਿ ਇਹ ਤਾਂ ਲੰਬੇ ਸਮੇਂ ਤੋਂ ਕੂੜਾ ਲੱਗਦਾ ਸੀ, ਅਸੀਂ ਸ਼ਹਿਰ ਨੂੰ, ਸਕੂਲ ਦੇ ਨੇੜੇ ਹਿੱਸੇ ਨੂੰ ਸਾਫ਼ ਰੱਖਣ ਲਈ ਇਹ ਉਪਰਾਲਾ ਕੀਤਾ ਵਾ। ਪਰ ਉਹਨਾਂ ਨੇ ਨਾਲ ਇਹ ਵੀ ਗੱਲ ਕਹੀ ਕਿ ਕੁਝ ਲੋਕਾਂ ਨੂੰ ਇਹ ਉਪਰਾਲਾ ਚੰਗਾ ਲੱਗਾ ਹੈ, ਕਈਆਂ ਨੂੰ ਨਹੀਂ ਲੱਗਾ। ਪਰ ਕਿਤੇ ਨਾ ਕਿਤੇ ਹਿੰਦੂ ਸੰਗਠਨ ਜ਼ਰੂਰ ਰੋਸ਼ ਦੇ ਵਿੱਚ ਆ। ਉਹਨਾਂ ਨੇ ਇੱਕ ਦਰਖਾਸਤ ਵੀ ਦੇਣ ਦੀ ਜੋ ਹੈ ਉਹ ਪੁਲਿਸ ਨੂੰ ਗੱਲ ਕਹੀ ਹੈ।
ਜੀ
ਜੀ ਪਰਮਿੰਦਰ।
ਹਾਂ ਜੀ, ਜਿਵੇਂ ਤੁਸੀਂ ਕਿਹਾ ਕਿ ਉਪਰਾਲਾ ਤਾਂ ਵਧੀਆ ਆ, ਪਰ ਜਗ੍ਹਾ ਜਿਹੜੀ ਚੁਣੀ ਗਈ ਆ ਉਹ ਗਲਤ ਆ। ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਸਕੂਲ ਦੇ ਪ੍ਰਿੰਸੀਪਲ ਹੈ, ਹਿੰਦੂ ਸੰਗਠਨ ਦੇ ਮੈਂਬਰ ਨੇ, ਕਿ ਜਦੋਂ ਇਹ ਤਸਵੀਰਾਂ ਬਣ ਰਹੀਆਂ ਸੀਗੀਆਂ ਉਹਨਾਂ ਦੇ ਵੱਲੋਂ ਕਿਉਂ ਨਹੀਂ ਰੋਕਿਆ ਗਿਆ? ਕੀ ਲੱਗਦਾ ਹੈ ਕਿ ਜਾਣ ਬੁੱਝ ਕੇ ਇਹ ਲਾਗੇ ਖੜ੍ਹ ਕੇ ਤਸਵੀਰਾਂ ਬਣਾਈਆਂ ਗਈਆਂ ਨੇ ਕਿ ਜਾਂ ਫਿਰ ਕੂੜੇ ਨੂੰ ਰੋਕਣ ਦੇ ਲਈ ਜਿਹੜਾ ਆ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਣ ਦਾ ਜਿਹੜੀ ਹੈ ਉਹਨਾਂ ਵੱਲੋਂ ਕੀਤੀ ਗਈ ਹੈ?
ਦੇਖੋ, ਹਾਂ ਬਿਲਕੁਲ, ਦੇਖੋ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਪਰਮਿੰਦਰ ਜਿਹੜੀ ਗੱਲ ਕੀਤੀ ਗਈ ਹੈ, ਇਹ ਬਿਲਕੁਲ ਸਹੀ ਗੱਲ ਹੈ।
ਜੀ ਨਿਤਿਨ।
ਔਰ ਇਹ ਉਹਨਾਂ ਦਾ ਕਹਿਣਾ ਸੀ, ਜਿਹੜੇ ਹਿੰਦੂ ਸੰਗਠਨ ਵਿਰੋਧ ਕਰ ਰਹੇ ਸੀ, ਉਹਨਾਂ ਦਾ ਕਹਿਣਾ ਸੀ ਕਿ ਰਾਤ ਨੂੰ ਕੋਈ ਆ ਕੇ ਕੋਈ ਬੇਅਦਬੀ ਕਰ ਸਕਦਾ ਹੈ। ਇਹ ਸਿੱਧੇ ਸਿੱਧਾ ਉਹਨਾਂ ਸ਼ਰਾਰਤੀ ਲੋਕਾਂ ਨੂੰ ਸੱਦਾ ਦੇਣ ਵਾਲੀ ਗੱਲ ਹੈ ਜਿਹੜੇ ਲੋਕ ਕਿਸੇ ਵੀ ਧਰਮ ਦਾ ਸਨਮਾਨ ਨਹੀਂ ਕਰਦੇ, ਕਿ ਉਹ ਕਿਸੇ ਵੇਲੇ ਵੀ ਆ ਕੇ ਇਸ ਤਰ੍ਹਾਂ ਦੇਵੀ ਦੇਵਤਿਆਂ ਦੀਆਂ ਫੋਟੋਆਂ ਤੇ ਆ ਕੇ ਕੁਝ ਵੀ ਕਰ ਸਕਦੇ ਆ।
ਜੀ ਜੀ
ਔਰ ਇਸ ਤੋਂ ਇਲਾਵਾ ਇਹ ਇਹੋ ਜਗ੍ਹਾ ਕਿਉਂ ਚੁਣੀ ਗਈ ਜਿੱਥੇ ਕੂੜਾ ਲੱਗਦਾ ਸੀ, ਕੋਈ ਹੋਰ ਜਗ੍ਹਾ ਕਿਉਂ ਨਹੀਂ ਚੁਣੀ ਗਈ, ਜਾਂ ਫਿਰ ਕੂੜਾ ਰੋਕਣ ਦਾ ਕੋਈ ਹੋਰ ਪ੍ਰਬੰਧ ਕਿਉਂ ਨਹੀਂ ਲਗਾਇਆ?
ਜੀ ਜੀ ਜੀ
ਉਹਨਾਂ ਨੇ ਲਾਈਵ ਤਸਵੀਰ ਜਿਹੜੀ ਦਿਖਾਈ ਕਿ ਜੋ ਦਫ਼ਤਰ ਦੇ ਵਿੱਚ ਏਸੀ ਲੱਗਾ ਦਾ ਸੀ ਉਸ ਦਾ ਪਾਣੀ ਵੀ ਸਿੱਧਾ ਸਿੱਧਾ ਤਸਵੀਰਾਂ ਵੱਲ ਨੂੰ ਆ ਰਿਹਾ ਸੀ ਔਰ ਉੱਥੇ ਡਿੱਗ ਰਿਹਾ ਸੀ।
ਜੀ ਜੀ ਨਿਤਿਨ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸ ਦੇ ਕਿ ਲਗਾਤਾਰ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਕੰਧ ਦੇ ਨਿੱਜੀ ਸਕੂਲ ਆ, ਬੀਬੀਐਮ ਸਕੂਲ ਆ, ਜਿਹੜਾ ਪੂੜੀਆ ਮੁਹੱਲੇ ਦੇ ਵਿੱਚ ਪੈਂਦਾ ਆ, ਤਾਂ ਉਸ ਦੀ ਕੰਧ ਦੇ ਬਾਹਰ ਜਿਹੜਾ ਕਿਸ ਤਰੀਕੇ ਦੇ ਨਾਲ ਹਿੰਦੂ ਧਾਰਮਿਕ ਦੀ ਜਿਹੜੀਆਂ ਤਸਵੀਰਾਂ ਬਣਾਈਆਂ ਗਈਆਂ ਨੇ, ਭਗਵਾਨ ਸ਼ੰਕਰ ਦੀ ਬਣਾਈਆਂ ਗਈਆਂ ਨੇ, ਪਾਰਵਤੀ ਦੀ ਬਣਾਈਆਂ ਗਈਆਂ ਨੇ ਔਰ ਭਗਵਾਨ ਜਿਹੜੇ ਆ ਗਣੇਸ਼ ਜੀ ਦੀ ਹੈ ਜਿਹੜੀ ਆ ਤਸਵੀਰਾਂ ਬਣਾਈਆਂ ਗਈਆਂ ਨੇ। ਤੇ ਸਿੱਧਾ ਸਿੱਧਾ ਕਹਿ ਸਕਦੇ ਕਿ ਤਸਵੀਰਾਂ ਬਣਾਉਣ ਦਾ ਕਾਰਨ ਹੈ ਕਿ ਕਿਸੇ ਸ਼ਰਾਰਤੀ ਅਨਸਰ ਨੂੰ ਚੇਤਾਵਨੀ ਦੇਣੀ ਕਿ ਤਸਵੀਰਾਂ ਬਣਾ ਦਿੱਤੀ ਹੈ, ਕਿਸੇ ਵੇਲੇ ਵੀ ਤੂੰ ਆ ਕੇ ਬੇਅਦਬੀ ਕਰ ਸਕਦਾ। ਔਰ ਖਾਸ ਕਰਕੇ ਜਿਸ ਸਕੂਲ ਦੀ ਕੰਧ ਤੇ ਬਾਹਰ ਇਹ ਤਸਵੀਰਾਂ ਬਣੀਆਂ ਨੇ, ਉਸ ਸਕੂਲ ਦਾ ਪ੍ਰਿੰਸੀਪਲ ਹਿੰਦੂ ਸੰਗਠਨ ਦਾ ਮੈਂਬਰ ਹੈ। ਕਿ ਜਦੋਂ ਇਹ ਤਸਵੀਰਾਂ ਬਣੀਆਂ ਨੇ ਕਿ ਉਸ ਨੂੰ ਇਹ ਦਿਖਾਈ ਨਹੀਂ ਦਿੱਤਾ ਕਿ ਜਿਸ ਕੰਧ ਤੇ ਤਸਵੀਰਾਂ ਬਣਾ ਰਹੇ ਨੇ ਉਸ ਕੰਧ ਤੇ ਕੋਈ ਵੀ ਜਾਨਵਰ ਕਿਸੇ ਵੀ ਗਲਤ ਹਰਕਤ ਕਰ ਸਕਦਾ ਜਾਂ ਫਿਰ ਕਿਸੇ ਦੇ ਵੱਲੋਂ ਜਿਹੜਾ ਉਸ ਜਗ੍ਹਾ ਤੇ ਕੂੜਾ ਸੁੱਟਿਆ ਜਾ ਸਕਦਾ। ਤਾਂ ਖਾਸ ਕਰਕੇ ਸਕੂਲ ਦੇ ਬੱਚੇ ਨੇ ਜਦੋਂ ਛੁੱਟੀ ਹੁੰਦੀ ਹੈ ਤਾਂ ਉਸੇ ਜਗ੍ਹਾ ਤੇ ਮੋਟਰਸਾਈਕਲ ਲੱਗਦੇ ਨੇ, ਕਿ ਲੋਕਾਂ ਦੇ ਪੈਰ ਨਹੀਂ ਲੱਗਣਗੇ? ਤਾਂ ਇੱਕ ਕਹਿ ਸਕਦੇ ਹਾਂ ਕਿ ਜਿਸ ਤਰੀਕੇ ਨਾਲ ਸਕੂਲ ਦੇ ਬੱਚੇ ਬਾਹਰ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਕਿਸੇ ਵੀ ਜਿਹੜੀ ਆ ਹਰਕਤ ਨੂੰ ਅੰਜਾਮ ਦਿੱਤਾ ਜਾ ਸਕਦਾ, ਕਿਉਂਕਿ ਬੱਚੇ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ। ਤਾਂ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਆ ਕੌਣ ਦੇਗਾ? ਤਾਂ ਇਸੇ ਚੀਜ਼ ਨੂੰ ਲੈ ਕੇ ਹੁਣ ਹਿੰਦੂ ਸੰਗਠਨ ਦੇ ਜਿਹੜੇ ਮੈਂਬਰ ਨੇ ਉੱਥੇ ਪਹੁੰਚੇ ਨੇ, ਉਹਨਾਂ ਦੇ ਵੱਲੋਂ ਜਿਹੜਾ ਆ ਰੋਸ ਪ੍ਰਦਰਸ਼ਨ ਕੀਤਾ ਗਿਆ। ਤਾਂ ਮੰਗ ਕੀਤੀ ਗਈ ਕਿ ਜਲਦ ਤੋਂ ਜਲਦ ਜਿਹੜਾ ਇਹਨਾਂ ਦੇ ਖਿਲਾਫ ਜਿਹੜੀ ਆ ਕਾਰਵਾਈ ਕੀਤੀ ਜਾਵੇ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਪਹੁੰਚੇ ਹਿੰਦੂ ਸੰਗਠਨ ਦੇ ਮੈਂਬਰ ਅਤੇ ਬੀਵੀਐਮ ਸਕੂਲ ਦੇ ਪ੍ਰਿੰਸੀਪਲ, ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ।
ਅੱਜ ਸਾਨੂੰ ਕਿਸੇ ਰਾਹਗੀਰੀਆਂ ਨੇ ਦੱਸਿਆ ਗਿਆ ਵੀ ਜਿਹੜਾ ਕਿ ਹਿੰਦੂ ਦੇਵੀ ਦੇਵਤਿਆਂ ਦੀਆਂ ਫੋਟੋਆਂ ਲਗਾਈਆਂ ਗਈਆਂ ਸੜਕ ਦੇ ਕੰਧ ਤੇ, ਜਿਹੜੀ ਇਹ ਕੰਧ ਵਾ, ਰਾਹਗੀਰੀ ਕੰਧ ਵਾ, ਉੱਥੇ ਇਹਨਾਂ ਨੇ ਆਪਣੀ ਜਗ੍ਹਾ ਸਕੂਲ ਦੇ ਬਾਹਰ ਲਗਾਈਆਂ ਗਈਆਂ ਕੂੜਾ ਹਟਾਉਣ ਵਾਸਤੇ, ਜਿਹੜਾ ਕਿ ਦੇਖੋ ਇਹ ਨਿੰਦਣਯੋਗ ਆ। ਇਹ ਦੇਖੋ ਵੀ ਜਿਹੜਾ ਪੇਂਟਿੰਗ ਵਾਲਾ ਸੀ, ਆਪਾਂ ਉਹਦੇ ਕੋਲ ਮਾਤਾ ਰਾਣੀ ਦੀ ਫੋਟੋ ਫੜੀ। ਆਲਰੇਡੀ ਇਹ ਹਿੰਦੂ ਸਮਾਜ ਦੇ ਪ੍ਰਚਾਰਕ, ਆਰਐਸਐਸ ਦੇ ਪ੍ਰਚਾਰਕ ਆ ਪੰਜਾਬ ਦੇ, ਇਹ ਲੋਕਾਂ ਨੂੰ ਇਹ ਪ੍ਰਚਾਰ ਕਰਦੇ ਨੇ ਵੀ ਆਪਣੇ ਨਿੱਜੀ ਕੰਮਾਂ ਵਾਸਤੇ ਦੇਵੀ ਦੇਵਤਿਆਂ ਨੂੰ ਯੂਜ਼ ਕਰਦੇ ਨੇ। ਕਰੋ ਤੁਸੀਂ ਇਹ ਲੋਕਾਂ ਨੂੰ ਪ੍ਰਚਾਰ ਕਰਦੇ ਨੇ। ਮੰਦਿਰ ਦਾ, ਭੋਲੇਨਾਥ ਦਾ ਜਾਂ ਗਣੇਸ਼ ਜੀ ਦਾ, ਮਾਤਾ ਰਾਣੀ ਜੀ ਦਾ, ਸਾਰਿਆਂ ਦਾ ਜਿਹੜਾ ਹੈਗਾ ਵਾ ਉਹ ਘਰ ਦੇ ਅੰਦਰ ਆ, ਮੰਦਿਰ ਦੇ ਵਿੱਚ ਵਾ, ਵੀ ਏਦਾਂ ਨਹੀਂ ਵੀ ਸੜਕਾਂ ਦੇ ਵਿੱਚ ਯੂਜ਼ ਕੀਤਾ ਜਾਵੇ ਵੀ ਜਿਹੜਾ ਕਿ ਕਦੀ ਵੀ।
ਕਿਉਂ ਬਣਵਾਈਆਂ ਗਈਆਂ?
ਹਾਂਜੀ, ਇਹ ਕੂੜਾ ਹਟਾਉਣ ਵਾਸਤੇ ਆਲਰੇਡੀ।
ਕਿਉਂ ਬਣਵਾਈਆਂ ਗਈਆਂ? ਠੀਕ ਹੈ, ਇਹ ਗੱਲ ਠੀਕ ਹੈ।
ਹਾਂਜੀ, ਆਹ ਦੇਖੋ ਆਹ ਕੀ ਲਿਖਿਆ ਜੀ, ਆਹ ਦੇਖੋ ਤੁਸੀਂ ਆਪ ਦੇਖੋ, ਆਹ ਤੁਹਾਡੇ ਮਾਧਿਅਮ ਸਾਨੀ ਤੁਹਾਨੂੰ ਦੱਸਦੇ ਆ। ਦੇਖੋ ਇੱਕ ਮਿੰਟ ਇੱਧਰ ਹਮ ਨਿਤਿਨ ਜੀ, ਦੇਖੋ ਜੀ, ਤੁਹਾਡੇ ਮਾਧਿਅਮ ਸਾਨੀ ਆਪਾਂ ਦੱਸ ਰਹੇ ਆ ਵੀ ਆਹ ਦੇਖੋ ਇਹਨਾਂ ਨੇ ਆਪ ਲਿਖਿਆ ਗੰਦਗੀ ਹਟਾਓ। ਆਪਾਂ ਇਹ ਚੀਜ਼ ਨੂੰ ਕਹਿਣਾ ਚਾਹੁੰਦੇ ਆ ਵੀ ਤੁਸੀਂ ਤੁਸੀਂ ਇਸ ਚੀਜ਼ ਨੂੰ ਆਪ ਸਕੂਲ ਦੇ ਵਿੱਚ ਬੱਚਿਆਂ ਨੂੰ ਇਹ ਸਿੱਖਿਆ ਦੇਵੋਗੇ ਵੀ ਦੇਵੀ ਦੇਵਤਿਆਂ ਦੀ ਆਪਣੇ ਮੰਦਰਾਂ 'ਚ ਫੋਟੋਆਂ ਨਾ ਲਾਓ, ਵੀ ਬਾਹਰ ਲਾਓ? ਤੁਸੀਂ ਇਹ ਪ੍ਰਚਾਰ ਕਰਨਾ ਚਾਹੁੰਦੇ ਹੋ?
ਤੁਹਾਨੂੰ ਕੀ ਪ੍ਰੋਬਲਮ ਲੱਗ ਰਹੀ ਹੈ?
ਹਾਂਜੀ, ਰਾਤ ਦੇ ਟਾਈਮ ਕੋਈ ਸ਼ਰਾਰਤ ਕਰ ਜਾਵੇ, ਇਹ ਜ਼ਿੰਮੇਵਾਰ ਹੋਣਗੇ?
ਤੁਹਾਨੂੰ ਕੀ ਪ੍ਰੋਬਲਮ?
ਆਲਰੇਡੀ ਦੇਖੋ ਵੀ ਕੋਈ ਵੀ ਲੰਘਦੇ, ਕੋਈ ਬੰਦਾ ਲੰਘਦੇ ਲੰਘਦੇ ਕੋਈ ਸ਼ਰਾਰਤ ਕਰ ਜਾਂਦਾ। ਆਲਰੇਡੀ ਤੁਹਾਨੂੰ ਵੀ ਪਤਾ ਵਾ, ਪੰਜਾਬ ਦੇ ਵਿੱਚ ਕਈ ਮੰਦਰਾਂ ਦੇ ਵਿੱਚ ਮੂਰਤੀਆਂ ਤੋੜੀਆਂ ਜਾਂਦੀਆਂ, ਕਿਸੇ ਜਗ੍ਹਾ ਤੇ ਸ਼ਰਾਰਤਾਂ ਹੋਈਆਂ ਜਾਂਦੀਆਂ। ਇੱਕ ਪਿੱਛੇ ਦੀ ਦੀਨਾ ਨਗਰ ਆਪਣਾ ਗਣੇਸ਼ ਜੀ ਦੀ ਆਪਣਾ ਸ਼ਿਵਲਿੰਗ ਤੋੜਿਆ ਗਿਆ। ਹਾਂਜੀ, ਉਸ ਜਗ੍ਹਾ ਦੇ ਉੱਤੇ ਵੀ ਬੇਅਦਬੀ ਹੋਈ ਤੇ ਇਹ ਵੀ ਇਹ ਚੀਜ਼ ਬੇਅਦਬੀ ਕਰ ਰਹੇ ਨੇ। ਇਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, 299 ਧਾਰਾ ਇਹਨਾਂ ਤੇ ਲੱਗਣੀ ਚਾਹੀਦੀ ਹੈ।
ਦੇਖੋ, ਅਸੀਂ ਤੇ ਪਿਛਲੇ ਕਈ ਸਾਲਾਂ ਤੋਂ ਇਹ ਪ੍ਰਯਾਸ ਕਰ ਰਹੇ ਹਾਂ ਕਿ ਸਕੂਲ ਚਾਹੇ ਸਾਡਾ ਹੋਏ, ਚਾਹੇ ਕੋਈ ਵੀ ਹੋਏ, ਕਿਉਂਕਿ ਸਕੂਲ ਜਿਹੜੇ ਵਿੱਦਿਆ ਦਾ ਮੰਦਰ ਹੁੰਦੇ ਆ, ਇਹਨਾਂ ਦੇ ਬਾਹਰ ਕੂੜੇ ਦੇ ਢੇਰ ਜਿਹੜੇ ਆ ਨਹੀਂ ਲੱਗਣੇ ਚਾਹੀਦੇ। ਔਰ ਅਸੀਂ ਬਾਰ-ਬਾਰ ਮਤਲਬ ਪ੍ਰਸ਼ਾਸਨ ਨੂੰ ਵੀ ਇਹਦੀ ਕੰਪਲੇਂਟ ਕਰ ਚੁੱਕੇ ਹਾਂ ਤੇ ਠੀਕ ਹੈ, ਉਹਦਾ ਅਸਰ 2-4 ਦਿਨ ਹੁੰਦਾ ਹੈ, ਲੇਕਿਨ ਆਮ ਲੋਕ ਜਿਹੜੇ ਆ ਉਹ ਇਸ ਗੱਲ ਵੱਲ ਤੇ ਗੌਰ ਨਹੀਂ ਕਰਦੇ। ਔਰ ਬੱਚੇ ਜਿਹੜੇ ਆ, ਕਿਉਂਕਿ ਛੋਟੇ ਛੋਟੇ ਬੱਚੇ ਇੱਥੇ ਪੜ੍ਹਦੇ ਆ, ਪ੍ਰੀ ਨਰਸਰੀ ਤੋਂ ਬੱਚੇ ਇੱਥੇ ਆਉਂਦੇ ਆ, ਤੇ ਉਹਨਾਂ ਦੀ ਵੀ ਬਿਮਾਰੀ ਦਾ ਕਾਰਨ ਜਿਹੜਾ ਇਹ ਕੂੜਾ ਜਿਹੜਾ ਬਣਦਾ ਹੈ। ਇਸ ਕਰਕੇ ਅਸੀਂ ਤੇ ਇੱਕ ਪ੍ਰਯਾਸ ਕੀਤਾ ਹੈ ਔਰ ਜਦੋਂ ਦਾ ਅਸੀਂ ਇਹ ਮਤਲਬ ਚਿੱਤਰ ਬਣਾਏ ਆ, ਉਦੋਂ ਦਾ ਕੂੜਾ ਲੱਗਣਾ ਬੰਦ ਹੋ ਗਿਆ ਹੈ। ਔਰ ਅਸੀਂ ਇਹਨੂੰ ਇਨਸ਼ੋਰ ਕਰ ਰਹੇ ਹਾਂ ਕਿ ਇੱਥੇ ਕੋਈ ਵੀ ਕੂੜਾ ਨਾ ਸੁੱਟੇ। ਅਸੀਂ ਸਭ ਨੂੰ ਅਪੀਲ ਕਰ ਰਹੇ ਹਾਂ ਔਰ ਮੈਨੂੰ ਲੱਗਦਾ ਕਿ ਇਹ ਲੋਕ ਸਾਡੇ ਨਾਲ ਕੋਆਪਰੇਟ ਕਰਨਗੇ ਔਰ ਸਕੂਲ ਹੀ ਨਹੀਂ, ਆਪਣੇ ਸ਼ਹਿਰ ਨੂੰ ਵੀ ਸਾਫ਼ ਸੁਥਰਾ ਸੁੰਦਰ ਬਣਾਉਣ ਦੀ ਕੋਸ਼ਿਸ਼ ਕਰਨਗੇ।
ਤੇ ਤੁਹਾਡੇ ਸਕੂਲ ਦੇ ਬਾਹਰ ਕਿੰਨਾ ਕੁ ਕੂੜਾ ਲੱਗਦਾ ਸੀ, ਕਦੋਂ ਦਾ ਲੱਗਦਾ ਪਿਆ ਸੀ?
ਦੇਖੋ ਜੀ, ਸਕੂਲ ਸਾਡਾ 1963 ਚੋਂ ਹੈ। ਅਸੀਂ ਤੋਂ ਸ਼ੁਰੂ ਤੋਂ ਹੀ ਦੇਖਦੇ ਹਾਂ, ਵਿੱਚ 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 ਕਈ ਅਸੀਂ ਉਪਰਾਲੇ ਕਰ ਚੁੱਕੇ ਹਾਂ। ਸਾਰਾ ਸਾਰਾ ਦਿਨ ਕਈ ਵਾਰੀ ਅਸੀਂ ਆਪਣੇ EMPLOYEES ਜਿਹੜੇ ਬਾਹਰ ਬਿਠਾ ਕੇ ਦੇਖੇ ਆ, ਲੇਕਿਨ ਸਕੂਲ ਟਾਈਮ ਦੇ ਬਾਅਦ ਜਿਹੜੇ ਆ ਕੋਈ ਲੋਕ ਜਿਹੜੇ ਆ ਉਹ ਕੂੜਾ ਸੁੱਟ ਜਾਂਦੇ ਆ। ਹੁਣ ਅਸੀਂ ਤੇ ਇੱਥੇ ਰਿਹਾਇਸ਼ ਸਾਡੀ ਨਹੀਂ ਹੈਗੀ ਤੇ ਫਿਰ ਵੀ ਅਸੀਂ ਹਾਲੇ ਤੱਕ ਇੰਨੇ ਸਾਲਾਂ ਦਾ ਲੋਕਾਂ ਨੂੰ ਇਹ ਅਪੀਲ ਹੀ ਕਰਦੇ ਰਹੇ ਹਾਂ, ਕਿਉਂਕਿ ਇਹ ਵਿੱਦਿਆ ਦਾ ਮੰਦਰ ਹੈ, ਇਹਨੂੰ ਸਾਫ਼ ਸੁਥਰਾ ਰੱਖੋ, ਤੁਹਾਡੇ ਹੀ ਬੱਚੇ ਇੱਥੇ ਪੜ੍ਹਦੇ ਪਏ ਆ। ਇਸ ਕਰਕੇ ਅਸੀਂ ਇੱਕ ਇਹ ਉਪਰਾਲਾ ਕੀਤਾ ਹੈ ਤੇ ਮੈਨੂੰ ਲੱਗਦਾ ਹੈ ਕਿ ਲੋਕ ਸਾਡੇ ਨਾਲ ਮੈਨੂੰ ਇਹ 'ਚ ਕੋਆਪਰੇਟ ਕਰਨਗੇ।
ਸਮਝਦੇ ਕਿ ਇਸ ਤਰ੍ਹਾਂ ਦੇਵੀ ਦੇਵਤਿਆਂ ਦੀਆਂ ਫੋਟੋਆਂ ਬਣਾ ਕੇ ਤੇ ਕੂੜਾ ਨਾ ਲਵਾਉਣਾ ਜਾਂ ਕੋਈ ਹੋਰ ਹੱਲ ਨਹੀਂ ਲੱਭਣਾ ਠੀਕ ਹੈ?
ਦੇਖੋ ਜੀ, ਅਸੀਂ ਤੇ ਇੱਕ ਉਪਰਾਲਾ ਕੀਤਾ ਹੈ। ਹੁਣ ਇਹਦੇ ਨਾਲ ਕੁਝ ਲੋਕ ਸਹਿਮਤ ਵੀ ਹੋ ਸਕਦੇ ਆ, ਕੁਝ ਅਸਹਿਮਤ ਵੀ ਹੋ ਸਕਦੇ ਆ, ਲੇਕਿਨ ਅਸੀਂ ਇਸ ਚੀਜ਼ ਨੂੰ ਇਨਸ਼ੋਰ ਕਰਾਂਗੇ ਕਿ ਕੂੜਾ ਨਾ ਲੱਗੇ। ਜੇ ਕੋਈ ਲੱਗੇਗਾ ਤੇ ਅਸੀਂ ਨਾਲ ਦੀ ਨਾਲ ਅਸੀਂ ਆਪ ਹੀ ਸਫਾਈ।